ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਆਤੰਕਵਾਦੀ ਹਮਲੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਫਗਵਾੜਾ ਵੱਲੋਂ ਅਤੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ ਪ੍ਰਧਾਨ ਅਨੂ ਸਹੋਤਾ ਦੀ ਅਗਵਾਈ ਵਿੱਚ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ, ਯੁਵਾ ਵਿਕਾਸ ਮੋਰਚਾ ਦੇ ਪੰਜਾਬ ਪ੍ਰਧਾਨ ਅਨੂ ਸਹੋਤਾ, ਯੁਵਾ ਵਿਕਾਸ ਮੋਰਚਾ ਪੰਜਾਬ ਦੇ ਜਨਰਲ ਸਕੱਤਰ ਅਸ਼ਵਨੀ ਸਹੋਤਾ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। ਇਸ ਮੌਕੇ ਤੇ ਕੌਂਸਲਰ ਤਰਨਜੀਤ ਸਿੰਘ ਵਾਲੀਆ, ਸਾਬਕਾ ਕੌਂਸਲਰ ਮਲਕੀਅਤ ਸਿੰਘ ਰਘੂਬੋਤਰਾ, ਕਾਂਗਰਸੀ ਨੇਤਾ ਤਜਿੰਦਰ ਬਾਵਾ, ਕਾਂਗਰਸੀ ਨੇਤਾ ਤੁਲਸੀ ਰਾਮ ਕੋਸਲਾ, ਕਾਂਗਰਸੀ ਨੇਤਾ ਪਰਮਜੀਤ ਧਰਮਸੋਤ ਆਦਿ ਮੌਜੂਦ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਕੱਲ੍ਹ ਜੋ ਪਹਿਲਗਾਮ ਵਿੱਚ ਬਹੁਤ ਹੀ ਮਾੜੀ ਦੁਰਘਟਨਾ ਹੋਈ ਹੈ, ਇਸ ਵਿੱਚ ਆਤੰਕਵਾਦੀਆਂ ਵੱਲੋਂ ਜਿਹੜਾ ਪੱਚੀ ਵਾਸੀਆਂ ਤੋਂ ਜਿਹੜੇ ਹੈਗੇ ਜ਼ਿਆਦਾ, ਲਗਭਗ ਪੱਚੀਆਂ ਤੋਂ ਜਿਹੜੇ ਤੇ ਨਿਰਮਮ ਹੱਤਿਆ ਕੀਤੀ ਗਈ ਹੈ। ਔਰ ਮਾੜੀ ਘਿਨਾਉਣੀ ਹਰਕਤ ਇਹ ਹੋਈ ਹੈ ਕਿ ਇਕੱਲੇ ਇਕੱਲੇ ਵਿਅਕਤੀ ਨੂੰ ਪੁੱਛ ਕੇ ਕਿੱਥੋਂ ਆਇਆ ਹੈਗਾ ਔਰ ਕੀ ਹੈਗਾ, ਕਿਹੜਾ ਉਹਦਾ ਧਰਮ ਹੈਗਾ।
ਗੱਲੇ ਨਹੀਂ ਕਰਨੀ। ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਫਗਵਾੜਾ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਜਿਸ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ, ਔਰ ਮੈਂ ਸਭ ਤੋਂ ਵੱਡੀ ਇਹ ਗੱਲ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਸੈਂਟਰ ਸਰਕਾਰ ਦੀ ਔਰ ਜਿਹੜੀ ਜੰਮੂ ਸਰਕਾਰ ਦੀ ਇਹ ਨਲਾਇਕੀ ਆ, ਔਰ ਆਰਐਸਐਸ ਜਿਹੜਾ ਇਸ ਨੂੰ ਮਾਹੌਲ ਨੂੰ ਖਰਾਬ ਕਰਨ ਦੇ ਲਈ ਇਹ ਜਿਹੜਾ ਅਟੈਕ ਕਰਾ ਰਿਹਾ। ਕੁਛ ਦੇਰ ਪਹਿਲਾਂ ਪੰਜਾਬ ਦੇ ਵਿੱਚ ਗ੍ਰਨੇਡ ਹਮਲੇ ਹੋਏ, ਉਸ ਤੋਂ ਬਾਅਦ ਇਹ ਜਿਹੜਾ ਅਟੈਕ ਹੋਇਆ, ਔਰ ਜਿਸ ਦੇ ਵਿੱਚ ਜਿਹੜੇ ਸੈਲਾਨੀ ਜਿਹੜੇ ਘੁੰਮਣ ਗਏ ਸੀ, ਉਹਨਾਂ ਨੇ ਹੱਤਿਆ ਦੇ ਉੱਤੇ ਜਿਹੜਾ ਅਟੈਕ ਕਰਕੇ ਉਹਨਾਂ ਨੇ ਆਪਣੀ ਮਨਸ਼ਾ ਜ਼ਾਹਰ ਕੀਤੀ ਕਿ ਜਿਹੜਾ ਆਤੰਕ ਦਾ ਨਾਮ ਆ, ਉਹ ਕਿਸੇ ਧਰਮ ਦਾ ਨਾਮ ਨਹੀਂ ਹੈ। ਮੈਂ ਅ, ਸੈਂਟਰ ਸਰਕਾਰ ਔਰ ਜਿਹੜੇ ਪੰਜਾਬ ਸਰਕਾਰ ਦੇ ਵਿੱਚੋਂ ਜਿਹੜੇ ਸੈਲਾਨੀ ਉੱਥੇ ਪਹੁੰਚੇ ਪਏ ਆ ਘੁੰਮਣ ਦੇ ਲਈ, ਮੈਂ ਬੇਨਤੀ ਕਰਦਾ ਆਪਣੇ ਵੱਲੋਂ, ਯੁਵਾ ਵਿਕਾਸ ਮੋਰਚਾ ਵੱਲੋਂ ਔਰ ਸਾਡੇ ਬਲਵਿੰਦਰ ਸਿੰਘ ਧਾਲੀਵਾਲ ਜੋ ਐਮਐਲਏ ਆ, ਹਲਕਾ ਵਿਧਾਇਕ, ਉਹਨਾਂ ਵੱਲੋਂ ਬੇਨਤੀ ਕਰਦੇ ਆ ਕਿ ਜਿਹੜੇ ਸ਼ਰਨਾਰਥੀ ਜਿਨ੍ਹਾਂ ਦੀ ਡੈਥ ਹੋ ਗਈ ਆ, ਜਿਹੜੇ ਉਹਨਾਂ ਨੂੰ ਘੱਟੋ ਘੱਟ ਦੀ ਪੰਜਾਹ ਪੰਜਾਹ ਲੱਖ ਰੁਪਈਆ ਦਿੱਤਾ ਜਾਵੇ ਔਰ ਜੋ ਜ਼ਖਮੀ ਆ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਿੱਤਾ ਜਾਵੇ। ਤੇ ਮੈਂ ਇਸ ਗੱਲ ਨੂੰ ਅ, ਅਪੀਲ ਇੱਕ ਹੋਰ ਕਰਦਾ ਕਿ ਜੋ ਅ, ਆਤੰਕੀ ਆ, ਜੋ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਦਾ, ਦੇਸ਼ ਦਾ, ਉਹ ਕਿਸੇ ਵੀ ਤਰ੍ਹਾਂ ਦੇ ਬਖਸ਼ੇ ਨਾ ਜਾਣ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿੱਦਾਂ ਕਿ ਬਾਬਾ ਸਾਹਿਬ ਅੰਬੇਡਕਰ ਨੇ ਜਾਤ ਪਾਤ ਨੂੰ ਤੋੜ ਕੇ ਇੱਕ ਇਹੋ ਜਿਹੇ ਸੰਵਿਧਾਨ ਦੀ, ਇਹੋ ਜਿਹੇ ਦੇਸ਼ ਦੀ ਰ- ਰਚਨਾ ਕੀਤੀ ਸੀਗੀ, ਪਰ ਬੜੇ ਦੁੱਖ ਦੀ ਗੱਲ ਆ ਕਿ ਜਿਹੜੀ ਅੱਜ ਕੇਂਦਰ ਸਰਕਾਰ, ਬੀਜੇਪੀ ਸਰਕਾਰ ਆ, ਉਹ ਫੁੱਟ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਹੋਈ ਆ, ਬੜੀ ਦਰਦਨਾਕ ਔਰ ਦੁਖਦ ਘਟਨਾ ਵਾ। ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਇਹ ਟੈਰਰਿਸਟ ਆ, ਉਹ ਜਿਹਨੂੰ ਕਹਿੰਦੇ ਆ ਕਿ ਆਪਣਾ ਇਹ ਜਿਹੜੀ ਇਹ ਕਹਿੰਦੇ ਆ ਵੀ ਅਸੀਂ ਜਹਾਦ ਕਰਨਾ ਵਾ, ਜਹਾਦ ਦਾ ਅਸਲੀ ਮਤਲਬ ਆ ਕਿ ਆਪਣੇ ਅੰਦਰ ਬੁਰਾਈ ਨੂੰ, ਹੰਕਾਰ ਨੂੰ, ਮੈਂ ਨੂੰ ਖਤਮ ਕਰਨਾ। ਪਰ ਜਿਹੜੇ ਇਹਨਾਂ ਦੇ ਪ੍ਰਚਾਰਕ ਨੇ, ਉਹ ਗੁੰਮਰਾਹ ਕਰ ਰਹੇ ਨੇ ਨੌਜਵਾਨਾਂ ਨੂੰ ਔਰ ਸਮਾਜ ਨੂੰ। ਮੈਂ ਨਾਲ ਹੀ ਸੈਂਟਰ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ, ਸਮਾਜ ਦੇ ਨਾਮ ਤੇ, ਜਾਤੀ ਦੇ ਨਾਮ ਤੇ ਯੂਥ ਨੂੰ ਗੁੰਮਰਾਹ ਕਰ ਰਹੇ ਨੇ, ਇਹ ਜਿਹੀ ਸੋਸ਼ਲ ਮੀਡੀਆ ਨੂੰ ਸਖਤੀ ਦੇ ਨਾਲ ਬੰਦ ਕਰ ਦੇਣਾ ਚਾਹੀਦਾ, ਤਾਂ ਕਿ ਜਿਹੜਾ ਯੂਥ ਨਾ ਗੁੰਮਰਾਹ ਹੋਵੇ, ਨਾ ਦੇਸ਼ ਦੇ ਵਿੱਚ ਆਤੰਕਵਾਦੀ ਘਟਨਾਵਾਂ ਹੋਣ। ਸੋ ਇਸ ਕਰਕੇ ਸਿੱਧੇ ਤੌਰ ਤੇ ਇਸ ਦੀ ਦੋਸ਼ੀ ਬੀਜੇਪੀ ਸਰਕਾਰ ਆ, ਕਿਉਂਕਿ ਬੀਜੇਪੀ ਸਰਕਾਰ ਉਸ ਟਾਈਮ ਉਹ ਘਟਨਾਵਾਂ ਨੂੰ ਨਹੀਂ ਰੋਕਦੀ ਜਦੋਂ ਕਿ ਉਹਨਾਂ ਨੂੰ ਰੋਕਣਾ ਚਾਹੀਦਾ ਵਾ। ਬੜੀ ਸ਼ਰਮ ਦੀ ਗੱਲ ਆ ਕਿ ਸਾਡੀਆਂ ਏਜੰਸੀਆਂ ਇਸ ਕੰਮ ਦੇ ਵਿੱਚ ਫੇਲ ਹੋ ਚੁੱਕੀਆਂ ਨੇ ਕਿ ਢਾਈ ਵਜੇ ਦੁਪਹਿਰ ਨੂੰ ਪੁਲਿਸ ਦੀ ਵਰਦੀ ਪਾ ਕੇ ਜਿਹੜੇ ਟੈਰਰਿਸਟ ਆਏ ਸੀਗੇ, ਉਹਨਾਂ ਨੇ ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਸੋ ਇਸ ਕਰਕੇ ਮੋਦੀ ਸਰਕਾਰ ਨੂੰ ਔਰ ਅਮਿਤ ਸ਼ਾਹ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਵਾ। ਜੈ ਭੀਮ, ਜੈ ਭਾਰਤ।